ਅੰਮ੍ਰਿਤਪਾਲ ਬਦਮਾਸ਼ ਦੇ ਜਿਹੜੇ ਪੋਸਟਰ ਲਗਾ ਕੇ ਉਹਨੂੰ ਕੌਮ ਦਾ ਇੱਕ ਰੂਪ ਦਿੱਤਾ ਜਾ ਰਿਹਾ, ਬੜਾ ਮੰਦਭਾਗਾ ਹੈ, ਕਿਉਂਕਿ ਬੁੱਢਾ ਦਲ ਦੇ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਵੱਲੋਂ ਵੀ ਇਸ ਦੀ ਨਿਖੇਧੀ ਕਿ ਖਾਲਸਾ ਕਦੇ ਵੀ ਕਿਸੇ ਔਰਤ ਦਾ, ਨਿਹੱਥੇ ਦਾ, ਬੱਚੇ ਤੇ ਵਾਰ ਨਹੀਂ ਕਰਦਾ। ਤੇ ਨਾਲ ਹੀ ਗੁਰਬਾਣੀ ਕੀ ਕਹਿੰਦੀ ਹੈ, ਗੁਰਬਾਣੀ ਦਾ ਜੋ ਫਰਮਾਨ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਗੁਰੂ ਸਾਹਿਬ ਇਸ ਬਾਣੀ ਤੇ ਫਰਮਾਨ ਦੀ ਆਪਾਂ ਆਗਿਆ ਪਾਲਣਾ ਕਰਦੇ। ਨਾਲ ਹੀ ਗੁਰੂ ਸਾਹਿਬ ਕੀ ਆਖਦੇ ਨੇ, ਕਿਉਂਕਿ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ। ਸੋ ਅੱਜ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਦਾ ਮਾਰ ਦੇਣਾ ਤੇ ਨਾਲ ਹੀ ਉਸ ਕਾਤਲ ਦਾ ਮਾਰਨੇ ਤੋਂ ਬਾਅਦ ਉਹਨੂੰ ਧੋਖੇ ਨਾਲ ਲੈ ਕੇ ਜਾਣਾ, ਉਹਦੇ ਨਾਲ ਧੋਖਾ ਕਰਨਾ ਤੇ ਇੱਕ ਨਿਹੱਥੇ ਕੁੜੀ ਦਾ ਤਿੰਨ ਜਣਿਆਂ ਨੂੰ ਮਿਲ ਕੇ ਗਲਾ ਘੁੱਟ ਕੇ ਮਾਰਨ ਤੋਂ ਪਹਿਲਾਂ ਉਹਦਾ ਮੋਬਾਈਲ ਮੰਗਣਾ, ਮੋਬਾਈਲ ਦੇ ਪਾਸਵਰਡ ਮੰਗਣੇ, ਜਿਹਦੇ ਵਿੱਚ ਕਿਤੇ ਨਾ ਕਿਤੇ ਉਹ ਆਪਣੀਆਂ ਅਸ਼ਲੀਲ ਹਰਕਤਾਂ ਨੂੰ ਜਾਂ ਧਮਕੀਆਂ ਨੂੰ, ਆਪਣੀ ਪ੍ਰਾਈਵੇਸੀ ਨੂੰ ਡਿਲੀਟ ਕਰਨ ਦੀ ਮਨਸ਼ਾ ਨੂੰ ਲੈ ਕੇ ਇਹ ਕਤਲ ਕੀਤਾ ਗਿਆ, ਕਿਉਂਕਿ ਉਹ ਇੱਕ ਬਹਾਦਰ ਕੁੜੀ ਸੀ ਜਿਹਦੇ ਕਾਰਨ ਉਹ ਅੰਮ੍ਰਿਤਪਾਲ ਵਰਗੇ ਬਦਮਾਸ਼ਾਂ ਤੇ ਡਰਦੀ ਨਹੀਂ ਸੀ। ਸੋ ਅੱਜ ਸਾਡੇ ਬਾਣੇ ਨੂੰ ਪੂਰੀ ਦੁਨੀਆ ਦੇ ਵਿੱਚ ਢਾਹ ਲਾਈ ਜਾ ਰਹੀ ਹੈ, ਸਿੱਖਾਂ ਨੂੰ ਵੱਖ-ਵੱਖ ਢੰਗਾਂ ਦੇ ਨਾਲ ਬਦਨਾਮ ਕਰਨ ਦੀਆਂ ਇਹ ਜਿਹੜੀਆਂ ਕੋਸ਼ਿਸ਼ਾਂ ਨੇ, ਬਾਹਰ ਬੈਠੇ ਜਿਹੜੇ ਸਾਡੇ ਪੰਜਾਬ ਨੂੰ ਤੋੜਨਾ ਚਾਹੁੰਦੇ ਨੇ, ਉਹਨਾਂ ਦੀ ਇੱਕ ਚਾਲ ਆ। ਜਿਹੜੇ ਅੰਮ੍ਰਿਤਪਾਲ ਮਹਿਰੋਂ ਨੂੰ ਸਪੋਰਟ ਕਰਦੇ ਨੇ, ਉਹਨਾਂ ਨੂੰ ਆਪਣੇ ਪਰਿਵਾਰ ਦੇ ਵਿੱਚ ਆਪਣੇ ਅੰਦਰ ਝਾਕਣ ਦੀ ਲੋੜ ਹੈ। ਤੇ ਜਿੱਥੇ ਗੁਰੂ ਘਰਾਂ ਦੇ ਗੇਟਾਂ ਤੇ ਅੱਜ ਪੋਸਟਰ ਲੱਗੇ ਨੇ, ਇਹ ਇੱਕ ਪੂਰੇ, ਮੈਂ ਕਹਿੰਦਾ, ਵਿਸ਼ਵ ਵਾਸਤੇ, ਪੂਰੀ ਦੁਨੀਆ ਨੂੰ ਜਿਹੜਾ ਸਾਂਝੀ ਵਾਰਤਾ ਦਾ ਸੁਨੇਹਾ, ਜਿੱਥੇ ਸਾਰਿਆਂ ਨੂੰ ਸਾਂਝੀ ਗੱਲ ਕੀਤੀ ਜਾਂਦੀ ਹੈ, ਉੱਥੇ ਤੇ ਅਜਿਹੇ ਫਰਮਾਨ ਆਉਣੇ ਸਾਡੇ ਵਾਸਤੇ ਬੜੀ ਦੁਖਦਾਈ ਗੱਲ ਆ ਕਿ ਸਿੱਖ ਕਿੱਧਰ ਨੂੰ ਜਾ ਰਹੇ ਨੇ।